ਕਾ ਕਰਨਾ ਯਾਰ ਕਿ ਕਰੀ ਕਰੇ ਬੈਠਾ ਹੈ ਅੱਜ ਦੇ ਹਲਕੇ ਦਾ ਮਾਈਟ ਤੋਂ ਜ਼ਿਆਦਾ ਨੁਕਸਾਨ ਹੋਇਆ ਯਾਰ ਬਸ ਕਰਦੇ ਨਹੀਂ ਕਰਦੇ ਸਾਡੇ ਨਾਲ ਸਾਡੇ ਹਲਕੇ ਦਾ ਸਾਡੇ ਨਾਲ ਹੈ ਮੈਨੂੰ ਇਹਨਾਂ ਨੇ ਦੱਸਿਆ ਹੀ ਕੋਈ ਨਾੜਾ ਨੁਕਸਾਨ ਹੋਇਆ ਤੋਂ ਅੱਜ ਅਸੀਂ ਤਕਰੀਬਨ 4000 ਕੁਇੰਟਲ 20 ਅਣਕ ਦਾ 20 ਅਸੀਂ ਅੱਜ ਵਟ ਨੂੰ ਹੋਵੇ ਦਾ ਵੰਡ ਰਹੇ ਹਾਂ ਆ ਪਿੰਡ ਪਿੰਡ ਜਾ ਕੇ ਆਪਣਾ ਪ੍ਰਸਾਪ ਵੰਡਗੇ ਜਿਹੜਾ ਇੱਕ ਕਰੋੜ 60 ਲੱਖ ਦਾ ਅਪੀਅਰ ਮੈਚਰ ਪ੍ਰਾਨ ਕਰਦਾ ਐ ਸ਼੍ਰੋਮੀ ਕਾਲੀਜ ਦੇ ਵਰਕਰਾਂ ਦਾ ਜਿਨ੍ਹਾਂ ਨੇ ਸਾਰੇ ਚੋਣਾਂ ਪਾਏ ਤੁਸੀਂ ਗਰੀਬ ਪਰਿਵਾਰਾਂ ਦੀ ਸਹਾਇਤਾ ਤੋਂ ਵੀ ਲੜ ਕੀਤੀ ਉਹ ਅਸੀਂ ਅਗਲੇ ਮਹੀਨੇ ਤੋਂ ਜਿਵੇਂ ਅਸੀਂ ਕਿਹਾ ਸੀ ਕਿ 50 ਹਜ਼ਾਰ ਪਰਿਵਾਰ ਜਿਹੜੇ ਗਰੀਬ ਆ ਜਿਨ੍ਹਾਂ ਹਾਲਾਂਕਿ ਜਿਨ੍ਹਾਂ ਦੀ ਦਿਹਾੜੀਆਂ ਨਹੀਂ ਲੱਗੀਆਂ ਤੇ ਜਾਂ ਕੋਈ ਹੋਰ ਕੰਮ ਵੀ ਕਰ ਸਕਦੇ ਉਹਨਾਂ ਨੂੰ ਅਸੀਂ ਕੰਮ ਦੇਵਾਂਗੇ ਆਦੇ ਨਿਕਲਾਂਗੇ ਉਹ ਨਵੰਬਰ 15 ਤੋਂ ਬਾਅਦ ਸ਼ੁਰੂ ਕਰਾਂਗੇ ਹੁਣ ਅਸੀਂ ਅਗਲੇ 15 ਦਿਨ ਜਿਵੇਂ ਕਿਹਾ ਸੀ 1 ਲੱਖ 1 ਅਸੀਂ ਵੀ ਮੰਨਾਂਗੇ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਤੁਸੀਂ ਕਿਹਾ ਸੀ ਮੈਂ 5 ਲੱਖ ਏਕੜ ਖੇੜਿਆਂ ਨੂੰ ਜ਼ਮੀਦ ਹੋਊਂਗਾ ਅੱਰੇ ਤੱਕ ਤਾਂ ਕੁਝ ਨਹੀਂ ਆਇਆ ਜੇ ਤੁਸੀਂ ਬੋਲਦੇ ਹੁੰਦੇ ਨਾ ਉਹ ਸਮਝ ਕੇ ਬੋਲਿਆ ਕਰੋ ਜੇ ਨਹੀਂ ਦੇਣੀ ਜੀ ਲੋਕਾਂ ਨੂੰ ਨਾ ਕਿ ਆਖਣ ਦੇ ਵਿੱਚ ਅੱਜ ਕਰਨਪੁਰ ਜਿੰਨੀ ਚੋਕ ਪੁਲਿਸ ਤੇ ਕੈਸ਼ਾਈ ਦੇ ਦੋਸ਼ ਲੱਗ ਰਹੇ ਜੀ ਮੈਂ ਹੈਰਾਨ ਐ ਮੈਂ ਐਸਐਸਪੀ ਮੈਡਮ ਤੇ ਹੈਰਾਨ ਐ ਕਿ ਤੁਸੀਂ ਇੰਨਾ ਟੱਕਾ ਕਰ ਸਕਦੇ ਹੋ ਤਾਂ ਕਾਨੂੰਨ ਦੀ ਧੱਲੀ ਉਡਾ ਸਕਦੇ ਆ ਐ ਐਸਐਸਪੀ ਨੂੰ ਮੈਡਮ ਨੂੰ ਸਪੈਸ਼ਲੀ ਲਿਆਂਦਾ ਗਿਆ ਹੈ ਕਿ ਦੇਖੋ ਇਲੈਕਸ਼ਨ ਤੋਂ ਹਾਊਸ ਹੋਂ ਤੋਂ 15 ਦਿਨ ਪਹਿਲੇ ਇਹਨਾਂ ਨੂੰ ਸਪੈਸ਼ਲੀ ਲਿਆਂਦਾ ਹੈ ਇਹਨਾਂ ਨੇ ਕਮਿਟਮੈਂਟ ਕੀਤੀ ਕਿ ਮੈਂ ਜਿਤਾ ਕੇ ਦੂੰਗੀ ਆ ਇਲੈਕਸ਼ਨ ਬਿਲਕੁਲ ਤੇ ਉਹਨਾਂ ਨੇ ਕਿਹਾ ਕਿ ਜਿੰਨੇ ਕਾਲੀ ਵਰਕਰਾਂ ਮੈਂ ਅੱਜ ਤੋਂ ਮੀਡੀਆ ਦੇ ਸਾਹਮਣੇ ਕਹਿ ਰਹੇ ਆ ਅੱਜ ਅਸੀਂ ਇਸ ਇਲੈਕਸ਼ਨ ਫਿਮੇਸ਼ਨ ਨੂੰ ਵੀ ਕਿਹਾ ਹੈ ਕਿ ਇਹਨਾਂ ਨੇ ਸਾਡੇ ਪਰਪਲ ਸਰਪੰਚਾਂ ਦੇ ਪੱਛੇ ਸ਼ੁਰੂ ਕਰਕੇ ਸਾਡੇ ਲੀਡਰਾਂ ਦੇ ਸਾਡੇ ਬੰਦੇ ਨੂੰ ਚੱਕਣਾ ਸ਼ੁਰੂ ਕਰ ਦਿੱਤਾ ਏਡੀਸੀ ਜਿਹੜਾ ਇੱਥੇ ਹੈ ਉਹਨੇ ਪੰਚਾਇਤਾਂ ਦੇ ਸਾਡੇ ਜਿਹੜੇ ਸਰਪੰਚ 50 50% ਸਰਪੰਚ ਦਾ ਕਾਲੀ ਦਲ ਦੇ ਉਹਨਾਂ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ ਆ ਆ ਲੜਾਈ ਹੁਣ ਅਫਸਰ ਅਫਸਰ ਲੜ ਰਹੇ ਹੈ ਕਿਉਂਕਿ ਪੈਰਾਂ ਥਲੇ ਜ਼ਮੀਨ ਚਲੀ ਗਈ ਹਰ ਮੰਲੀ ਬੈਠੇ ਹੈ ਕਾਲੀ ਦਲ ਤੋਂ ਡਰ ਹੈ ਕਿ ਉਹਨੂੰ ਪਤਾ ਇੱਕੀ ਸ਼ਰਮ ਨਹੀਂ ਕਾਲੀ ਦਲ ਨਹੀਂ ਅੱਜ ਜਿੱਤ ਲੋਕਾਂ ਨਹੀਂ ਜਿੱਤ ਬਣਾਉਣੀ ਹੈ ਕਿਉਂਕਿ ਕਾਲੀ ਦਲ ਨੂੰ ਚਾਹੁੰਦੇ ਆ ਲੋਕ ਇਸ ਪਾਰਟੀ ਨੂੰ ਤੇ ਮੈਂ ਫਿਰ ਤੋਂ ਬੇਨਤੀ ਕਰਦਾ ਅਫਸਰ ਮੈਡਮ ਨੂੰ ਮੈਡਮ ਕਾਨੂੰਨ ਨਾ ਤੋੜੋ ਇਹ ਕੀ ਕਰ ਰਹੇ ਹੋ ਕਾਨੂੰਨ ਤੋੜੋਗੇ ਤੇ ਫਿਰ ਉਹੀ ਕਾਨੂੰਨ ਥੋੜੋ ਆਮ ਇਨਸਾਨ ਤੋੜਦਾ ਹੈ ਜੋ ਸਜ਼ਾ ਉਹਦੇ ਵਾਸਤੇ ਹੈ ਉਹਦੇ ਕਾਨੂੰਨ ਭਾਵੇਂ ਅਫਸਰ ਤੋੜੇ ਸੀਐਮ ਦੀ ਵੀਡੀਓ ਵਰਲ ਲਈ ਆ ਸੀ ਚੈੱਕ ਬਣ ਕੇ ਗਿਆ ਬਸ ਸਾਹਿਬ ਜਿਹੜੀ ਸੀਐਮ ਦੀ ਵੀਡੀਓ ਵਰਲ ਲਈ ਹੋਣ ਤੇ ਪਰ ਕੀ ਕਹਿੰਗੇ ਯਾਰ ਦੇਖੋ ਬੜੀ ਸ਼ਰਮ ਦੀ ਗੱਲ ਹੈ ਐ ਜਾ ਸਾਨੂੰ ਸ਼ਰਮ ਆਉਂਦੇ ਆ ਕਹਿੰਦੇ ਕੀ ਸੀਐਮ ਆ ICM ਹੈ ਜਿਹਨੂੰ ਉਹ ਬ੍ਰੈਂਕਫਰਟ ਗਿਆ ਸੀ ਇੰਨੀ ਸ਼ਰਾਬ ਪੀ ਲਈ ਸੀ ਤੇ ਜਹਾਜ਼ ਤੋਂ ਲਫਤਾਂ ਦਾ ਜਹਾਜ਼ ਤੋਂ ਕੱਢ ਕੇ ਉਹਨਾਂ ਨੂੰ ਫਾਇਆ ਹੁਣ ਇਹ ਜੀ ਵੀਡੀਓ ਆ ਗਈ ਉਹਨਾਂ ਦੀ ਤੇ ਹੁਣ ਇਹਦੇ ਤੇ ਮਨ ਉਸਾਂ ਲੋਕਾਂ ਨੇ ਮਨ ਬਣਾ ਲਿਆ ਕਿ ਇਹ ਤਾਂ ਘੱਟਿਆ ਬੰਦਾ ਕੋਈ ਨਹੀਂ ਦੁੱਖ ਇਸ ਗੱਲ ਦਾ ਕਿ ਡੈਮੋਕ੍ਰੇਸੀ ਵਿੱਚ 92 ਆਪਾ ਦੇ ਦੇ ਐਮਐਲਏ ਤੇ 5 ਸਾਲ ਤਾਂ ਟਪਾਉਣੇ ਪਣੇ ਆ ਪਰ ਇਸ ਇਨਸਾਨ ਨੇ ਜੋ ਪੰਜਾਬ ਦੀ ਕੌਮ ਦੀ ਪੰਜਾਬੀਆਂ ਦੀ ਨੱਕ ਕਟਾਈ ਹੈ ਇਹ ਇਹਦੇ ਕਤੂਤਾ ਕਰਕੇ ਸ਼ਰਮ ਆਉਂਦੀ ਹੈ ਕਹਿੰਦੇ ਜੋ ਜਰਦਾ ਕਿ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਹੈ ਉਹ ਕਹਿੰਦੇ ਉਹ ਵੀ ਭਗਵੰਤ ਮਾਨ ਜਿਹੜਾ ਸ਼ਰਾਬੀ ਹੈ ਉਹੀ ਭਗਵੰਤ ਮਾਨ ਜਿਹਦੀ ਵੀਡੀਓ ਆਉਣੀ ਹੈ ਤਾਂ ਕੀ ਕਹੀਏ ਉਹ ਤਾਂ ਸਿਰਫ ਝੁਕ ਜਾਂਦਾ ਹੈ ਪਰ ਸਾਹਿਬ ਕੋਲ